ਇਹ ਤਸਵੀਰਾਂ Captain ਦੇ ਬੇਟੀ Jai Inder Kaur ਦੀਆਂ ਨੇ, ਜੋ ਆਪਣੇ ਮਾਤਾ preneet kaur ਤੇ ਕੇਂਦਰੀ ਰਾਜ ਮੰਤਰੀ ਸ਼੍ਰੀਪਦ ਨਾਇਕ ਜੀ ਨਾਲ ਹੜ੍ਹ ਪੀੜਤ ਇਲਾਕਿਆਂ ਦਾ ਜਾਇਜ਼ਾ ਲੈ ਰਹੇ ਨੇ। ਵਿਧਾਨ ਸਭਾ ਹਲਕਾ ਸਨੌਰ ਦੇ ਪਿੰਡਾਂ ਦੀਆਂ ਤਸਵੀਰਾਂ ਨੇ, ਜਿੱਥੇ ਕਿ preneet kaur ਤੇ ਉਹਨਾਂ ਦੇ ਬੇਟੀ Jai Inder Kaur ਪਹੁੰਚੇ ਤੇ ਉਹਨਾਂ ਦੇ ਨਾਲ ਮੰਤਰੀ ਸ਼੍ਰੀਪਦ ਨਾਇਕ ਜੀ ਪਹੁੰਚੇ ਤੇ ਹੜ੍ਹ ਪੀੜਤਾਂ ਨਾਲ ਉਹ ਮੁਲਾਕਾਤ ਕਰ ਰਹੇ ਨੇ। ਤਸਵੀਰਾਂ 'ਚ ਤੁਸੀਂ ਵੇਖ ਸਕਦੇ ਹੋ ਕਿ ਸਾਫ਼ ਤੌਰ ਤੇ ਹੜ੍ਹ ਪੀੜਤਾ ਜੋ ਲੋਕ ਨੇ, ਉਹਨਾਂ ਦੇ ਵਿਚਕਾਰ ਇਹ ਪਹੁੰਚ ਕੇ ਉਹਨਾਂ ਦੇ ਨਾਲ ਮੁਲਾਕਾਤ ਕਰ ਰਹੇ ਨੇ, ਗੱਲਬਾਤ ਕਰ ਰਹੇ ਨੇ ਤੇ ਸਾਰਾ ਜਾਇਜ਼ਾ ਲੈ ਰਹੇ ਨੇ, ਜਿੱਥੇ ਜਿੱਥੇ ਹੜ੍ਹ ਦੀ ਮਾਰ ਪਈ ਹੈ, ਹੜ੍ਹ ਨਾਲ ਮਾੜੇ ਹਾਲਾਤ ਹੋਏ ਨੇ। ਤਸਵੀਰਾਂ 'ਚ ਤੁਸੀਂ ਵੇਖ ਰਹੇ ਹੋ ਕਿ Jai Inder Kaur, preneet kaur ਤੇ ਮੰਤਰੀ ਸ਼੍ਰੀਪਦ ਨਾਇਕ ਜੀ ਜੋ ਹੈਗੇ, ਉਹਨਾਂ ਵੱਲੋਂ ਜੋ ਹੈ ਜਾਇਜ਼ਾ ਲਿੱਤਾ ਜਾ ਰਿਹਾ ਹੈ। ਤਸਵੀਰਾਂ ਖੁਦ ਆਪਣੇ ਸੋਸ਼ਲ ਮੀਡੀਆ ਤੇ Jai Inder Kaur ਤੇ preneet kaur ਵੱਲੋਂ ਸਾਂਝੀਆਂ ਕੀਤੀਆਂ ਗਈਆਂ ਤੇ Jai Inder Kaur ਨੇ ਆਪਣੇ ਸੋਸ਼ਲ ਮੀਡੀਆ ਤੇ ਤਸਵੀਰਾਂ ਨੂੰ ਸਾਂਝੇ ਕਰਦੇ ਲਿਖਿਆ, ਸਨੌਰ ਹਲਕੇ 'ਚ ਪੈਦਾ ਹੋਏ ਹੜ੍ਹ ਦੇ ਹਾਲਾਤ ਕਾਰਨ ਹੋਏ ਨੁਕਸਾਨ ਦਾ ਜਾਇਜ਼ਾ ਲੈਣ ਲਈ ਪੁੱਜੇ ਕੇਂਦਰੀ ਮੰਤਰੀ ਸ਼੍ਰੀ ਸ਼੍ਰੀਪਦ ਨਾਇਕ ਜੀ ਨਾਲ ਅੱਜ ਦੂਜੇ ਦਿਨ ਪਿੰਡ ਸਿਰਕੱਪੜਾ, ਰੱਤਾਖੇੜਾ ਅਤੇ ਮਹੀਦਪੁਰ ਕੜਕੀ ਵਿਖੇ ਪਿੰਡ ਵਾਸੀਆਂ ਨਾਲ ਗੱਲਬਾਤ ਕੀਤੀ। ਤੇ ਇਹ ਤਸਵੀਰਾਂ ਖੁਦ ਆਪਣੇ ਸੋਸ਼ਲ ਮੀਡੀਆ ਤੇ ਸਾਂਝੀਆਂ ਕਰਦੇ ਹੋਏ Jai Inder Kaur ਨੇ ਜੋ ਹੈਗੀ ਇਸ ਦੀ ਜਾਣਕਾਰੀ ਦਿੱਤੀ। ਦੱਸਦੀ ਹੈ ਕਿ ਹੜ੍ਹ ਦੇ ਨਾਲ ਪੰਜਾਬ 'ਚ ਬਹੁਤ ਹੀ ਮਾੜੇ ਹਾਲਾਤ ਹਜੇ ਵੀ ਬਣੇ ਹੋਏ ਨੇ। ਹਾਲਾਂਕਿ ਪਾਣੀ ਕਿਤੇ ਨਾ ਕਿਤੇ ਕੁਝ ਪਿੰਡਾਂ 'ਚ ਜੋ ਹੈ ਹੁਣ ਉਤਰ ਗਿਆ, ਲੇਕਿਨ ਬਹੁਤ ਜ਼ਿਆਦਾ ਹਾਲਾਤ ਪੰਜਾਬ ਦੇ ਇਸ ਵੇਲੇ ਹਜੇ ਵੀ ਖਰਾਬ ਬਣੇ ਹੋਏ ਨੇ ਤੇ ਲਗਾਤਾਰ ਵੱਖ-ਵੱਖ ਲੀਡਰ ਜੋ ਨੇ ਹੜ੍ਹ ਪੀੜਤਾਂ ਦੀ ਮਦਦ 'ਚ ਅੱਗੇ ਆ ਰਹੇ ਨੇ ਤੇ ਲਗਾਤਾਰ ਮਦਦ ਕਰ ਰਹੇ ਨੇ। ਸਾਰੀ ਪਾਰਟੀਆਂ ਵੱਲੋਂ ਲਗਾਤਾਰ ਹੜ੍ਹ ਪੀੜਤਾਂ ਦੀ ਮਦਦ ਕੀਤੀ ਜਾ ਰਹੀ ਹੈ ਤੇ ਉਸ ਵਿਚਕਾਰ ਹੀ ਬੀਜੇਪੀ ਵੱਲੋਂ ਵੀ ਜੋ ਹੈਗਾ ਮਦਦ ਜੋ ਹੈ ਲਗਾਤਾਰ ਹੜ੍ਹ ਪੀੜਤਾਂ ਦੀ ਕੀਤੀ ਜਾ ਰਹੀ। ਹੜ੍ਹ ਦੀ ਮਾਰ 'ਚ ਆਏ, ਚਪੇਟ 'ਚ ਆਏ ਪਿੰਡਾਂ ਦਾ ਜੋ ਜਾਇਜ਼ਾ ਲਿੱਤਾ ਜਾ ਰਿਹਾ ਤੇ ਲਗਾਤਾਰ ਹੜ੍ਹ ਪੀੜਤਾਂ ਨੂੰ ਮਦਦ ਪਹੁੰਚਾਉਣ ਦੀ ਕੋਸ਼ਿਸ਼ ਜੋ ਹੈ ਹਰ ਪਾਰਟੀ ਵੱਲੋਂ ਕੀਤੀ ਜਾ ਰਹੀ ਹੈ। ਤੇ ਇਸ ਵਿਚਕਾਰ ਹੀ ਹੁਣ ਜੋ Captain ਦੇ ਬੇਟੀ Jai Inder Kaur ਨੇ ਤੇ ਉਹਨਾਂ ਦੇ ਮਾਤਾ ਜੀ preneet kaur ਵੱਲੋਂ ਵੀ ਜੋ ਹੈਗਾ ਲਗਾਤਾਰ ਪਿੰਡ ਦੇ ਪਟਿਆਲਾ ਦੇ ਜਿਹੜੇ ਪਿੰਡ ਹੜ੍ਹ ਪ੍ਰਭਾਵਿਤ ਹੋਏ ਨੇ, ਜਿਹਨਾਂ ਦੀ ਹੜ੍ਹ ਦੀ ਮਾਰ ਜਿਹੜਾ ਪਿੰਡਾਂ ਨੂੰ ਝੇਲਣੀ ਪਈ ਪਟਿਆਲਾ, ਜੋ ਪਿੰਡਾਂ 'ਚ ਜਾ ਕੇ ਪਿੰਡਾਂ ਦਾ ਜਾਇਜ਼ਾ ਲੈਣ ਤੇ ਲਗਾਤਾਰ ਹੜ੍ਹ ਪੀੜਤਾਂ ਦੇ ਨਾਲ ਮੁਲਾਕਾਤ ਕਰਕੇ ਉਹਨਾਂ ਨੂੰ ਜੋ ਵੀ ਮਦਦ ਚਾਹੀਦੀ ਨੇ ਉਹ ਪਹੁੰਚਾ ਰਹੇ ਨੇ। ਤੇ ਇਸ ਦੇ ਨਾਲ ਹੀ ਕੇਂਦਰ ਤੋਂ ਵੀ ਜੋ ਮੰਤਰੀ ਸ਼੍ਰੀਪਦ ਨਾਇਕ ਹੈ ਉਹ ਪਹੁੰਚੇ ਨੇ ਤੇ ਉਹ ਵੀ ਇਹਨਾਂ ਦੇ ਨਾਲ ਜਾਇਜ਼ਾ ਲੈ ਰਹੇ ਨੇ ਤੇ ਹੜ੍ਹ ਪੀੜਤਾਂ ਨਾਲ ਮੁਲਾਕਾਤ ਕਰਕੇ ਜੋ ਵੀ ਸੰਭਵ ਮਦਦ ਹੈ ਉਹ ਉਹਨਾਂ ਨੂੰ ਹੜ੍ਹ ਪੀੜਤਾਂ ਨੂੰ ਪਹੁੰਚਾਉਣ ਦੀ ਦੇਣ ਦੀ ਕੋਸ਼ਿਸ਼ ਕਰ ਰਹੇ ਨੇ। ਜਾਣਕਾਰੀ ਮੁਤਾਬਕ ਕੇਂਦਰ ਸਰਕਾਰ ਹੋਰ ਫੰਡ ਦੇਵੇਗੀ, ਇਹ ਵੱਡਾ ਜੋ ਵਾਅਦਾ ਹੈ ਇਹ ਵੀ ਕੇਂਦਰੀ ਮੰਤਰੀ ਸ਼੍ਰੀਪਦ ਨਾਇਕ ਵੱਲੋਂ ਕੀਤਾ ਗਿਆ ਕਿ ਅਗਰ ਕਿ ਹੋਰ ਮਦਦ ਜੋ ਪੰਜਾਬ ਨੂੰ ਹੜ੍ਹ ਦੇ ਦੌਰਾਨ ਜੋ ਹੜ੍ਹ ਪੀੜਤਾਂ ਉਹਨਾਂ ਨੂੰ ਚਾਹੀਦੀ ਉਹ ਕੇਂਦਰ ਵੱਲੋਂ ਕੀਤੀ ਜਾਏਗੀ। ਤੇ ਕਿਤੇ ਨਾ ਕਿਤੇ ਜਾਣਕਾਰੀ ਮੁਤਾਬਕ preneet kaur ਨੇ ਵੀ ਇਹ ਵੱਡਾ ਜੋ ਹੈ ਵਾਅਦਾ ਕੀਤਾ ਹੈ ਕਿ ਕੇਂਦਰ ਤੋਂ ਹੋਰ ਫੰਡਾਂ ਦੀ ਜੋ ਹੈ ਮਦਦ ਕਿਤੇ ਨਾ ਕਿਤੇ ਪੰਜਾਬ ਨੂੰ ਕੀਤੀ ਜਾਏਗੀ। ਇਹ ਜਾਣਕਾਰੀ ਮੁਤਾਬਕ ਵੱਡਾ ਵਾਅਦਾ ਵੀ preneet kaur ਵੱਲੋਂ ਵੀ ਕੀਤਾ ਗਿਆ ਹੈ ਤੇ ਲਗਾਤਾਰ ਜੋ ਹੈ ਪੰਜਾਬ 'ਚ ਹੜ੍ਹ ਪੀੜਤਾਂ ਲਈ ਜੋ ਹੈ ਲੀਡਰ, ਸਿਆਸੀ ਲੀਡਰ ਹੋਣ, ਪਾਰਟੀਆਂ ਹੋਣ ਤੇ ਲੋਕ ਅੱਗੇ ਆ ਕੇ ਮਦਦ 'ਚ ਲੱਗੇ ਹੋਏ ਨੇ। ਤੇ ਇਸ ਵਿਚਕਾਰ ਹੀ Jai Inder Kaur ਤੇ preneet kaur ਵੱਲੋਂ ਤੇ ਬੀਜੇਪੀ ਵੱਲੋਂ ਲਗਾਤਾਰ ਪੰਜਾਬ 'ਚ ਹੜ੍ਹ ਪੀੜਤਾਂ ਦੀ ਮਦਦ ਲਈ ਜੋ ਹੈ ਸੇਵਾ ਕੀਤੀ ਜਾ ਰਹੀ ਹੈ ਤੇ ਅੱਗੇ ਆ ਕੇ ਜਾਇਜ਼ਾ ਲੈ ਕੇ ਮੁਮਕਿਨ ਕੋਸ਼ਿਸ਼ ਕੀਤੀ ਜਾ ਰਹੀ ਹੈ। ਬਾਕੀ ਤੁਹਾਡਾ ਇਸ ਖਬਰ ਤੇ ਕੀ ਕੁਝ ਕਹਿਣਾ ਹੈ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ ਤੇ ਪੰਜਾਬ ਦੀ ਅਪਡੇਟਸ ਲਈ ਦੇਖਦੇ ਰਹੋ Punjab Tak.